ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਆਪਣੇ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡਾਂ ਨੂੰ ਨਵੀਆਂ ਸੜਕਾਂ ਅਤੇ ਖੇਡ ਮੈਦਾਨਾਂ ਦੀ ਸੌਗਾਤ ਦੇਣ ਦੇ ਮਕਸਦ ਨਾਲ ਕਰੀਬ ਪੰਦਰਾਂ ਪਿੰਡਾਂ ਵਿੱਚ ਉਦਘਾਟਨ ਕਰਦਿਆਂ ਕਰੋੜਾਂ ਰੁਪਏ ਦੀ ਸੌਗਾਤ ਦਿੱਤੀ ਗਈ, ਜਿਸ ਦੌਰਾਨ ਪਿੰਡ ਪੈਰੋਮੁੰਨਾ, ਕਟਾਣੀ ਕਲਾਂ, ਭੈਣੀ ਸਾਹਿਬ ਆਦਿ ਪਿੰਡਾਂ ਦੇ ਵਿੱਚ ਕੀਤੇ ਗਏ ਉਦਘਾਟਨਾਂ ਦੌਰਾਨ ਸਰਪੰਚ ਸਾਹਿਬਾਨਾਂ ਨੇ ਖੁਸ਼ੀ ਜ਼ਾਹਰ ਕਰਦਿਆਂ ਕਿਹਾ ਕਿ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦੀ ਅਗਵਾਈ ਦੇ ਵਿੱਚ ਸਾਡੇ ਪਿੰਡ ਦਾ ਵਿਕਾਸ ਵੱਡੇ ਪੱਧਰ ਤੇ ਹੋ ਰਿਹਾ ਹੈ। ਉਹਨਾਂ ਕਿਹਾ ਕਿ ਪਿੰਡ ਪੱਧਰ ਤੇ ਹਰ ਤਰ੍ਹਾਂ ਦਾ ਵਿਕਾਸ ਬਹੁਤ ਹੀ ਤੇਜ਼ੀ ਦੇ ਨਾਲ ਹੋਣ ਦੇ ਚਲਦਿਆਂ ਲੋਕ ਬਹੁਤ ਖੁਸ਼ ਹਨ।
ਅੱਜ ਪਰਮਾਤਮਾ ਦੀ ਕਿਰਪਾ ਸਦਕਾ ਅਸੀਂ ਜੋ ਵੀ ਕੰਮ ਹਲਕਾ ਸਾਹਨੇਵਾਲ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਡਿਮਾਂਡ ਕਰਦੇ ਹਾਂ, ਉਹ ਨਾਲ ਦੀ ਨਾਲ ਮਨਜ਼ੂਰੀ ਦਿੰਦੇ ਆ। ਸੋ ਅੱਜ ਭੈਰੋਂ ਮੁੰਨੇ ਖੜੇ ਆ, ਜਿੱਥੇ ਚੌਂਤੀ ਲੱਖ ਦੀ ਇੱਕ ਸੜਕ ਦਾ ਉਦਘਾਟਨ, ਅਠੱਤੀ ਲੱਖ ਰੁਪਏ ਦੇ ਡਿਸਪੈਂਸਰੀ ਦਾ ਉਦਘਾਟਨ। ਕਹਿਣ ਦਾ ਮਤਲਬ ਜਿੰਨੇ ਵੀ ਪੈਸੇ ਜਿਸ ਕੰਮ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਮੰਗਦੇ ਆ, ਉਹ ਸਾਨੂੰ ਮਿਲਦੇ ਆ। ਅੱਜ ਪੰਦਰਾਂ ਉਦਘਾਟਨ ਗਰਾਊਂਡਾਂ ਦੇ, ਸੜਕਾਂ ਦੇ ਅੱਜ ਸਾਹਨੇਵਾਲ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ। ਤੇ ਪੂਰੇ ਸਾਹਨੇਵਾਲ ਵਾਸੀਆਂ ਨਾਲ ਉਹਨਾਂ ਨੂੰ ਮੁਬਾਰਕਾਂ ਵੀ ਹੈ ਤੇ ਉਹਨਾਂ ਨਾਲ ਕੀਤੇ ਹੋਏ ਵਾਅਦੇ ਪੂਰੇ ਕਰ ਰਹੇ ਹਾਂ। ਸੋ ਉਹਨਾਂ ਨੂੰ ਬੇਨਤੀ ਹੈ ਕਿ ਤੁਹਾਡਾ ਸੇਵਾਦਾਰ ਇਸੇ ਤਰ੍ਹਾਂ ਹੀ ਕਰੋੜਾਂ ਰੁਪਈਏ ਦੇ ਜਿਹੜੇ ਕੰਮ ਸਾਹਨੇਵਾਲ 'ਚ ਕਰਵਾਏ ਵੀ ਆ ਤੇ ਕਰਵਾਉਂਦੇ ਰਵਾਂਗੇ। ਕੋਈ ਵੀ ਜਿਹੜਾ ਕੰਮ ਤੁਸੀਂ ਕਹੋਗੇ, ਪਹਿਲ ਦੇ ਆਧਾਰ ਤੇ ਹੋਊਗਾ।
ਬਹੁਤ ਖੁਸ਼ੀ ਦਾ ਮੌਕਾ ਜੀ। ਪਿੰਡ ਦੀ ਬਹੁਤ ਦੇਰ ਤੋਂ ਡਿਮਾਂਡ ਵੀ ਸੀਗੀ, ਕਿਉਂਕਿ ਸਾਡੇ ਪਿੰਡੋਂ ਜਿਹੜੀ ਰੋਡ ਜਾ ਰਹੀ ਸੀ ਜੰਡਿਆਲੀ ਨੂੰ, ਉਹਦਾ ਬੜੀ ਖਸਤਾ ਹਾਲਤ ਸੀ। ਅੱਜ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਮਨਜ਼ੂਰ ਕੀਤੀ, ਅੱਜ ਉਦਘਾਟਨ ਕਰਕੇ ਗਏ ਨੇ, ਜਲਦੀ ਸੜਕ ਬਣ ਜਾਏਗੀ। ਤੇ ਨਾਲ ਹੀ ਇੱਕ ਡਿਸਪੈਂਸਰੀ ਜੋ ਕਿ ਬਹੁਤ ਪੁਰਾਣੀ ਬਣੀ ਹੋਈ ਆ, ਨਗਰ ਵੱਲੋਂ ਬਣਾਈ ਗਈ ਸੀ, ਉਹਦੀ ਖਸਤਾ ਹਾਲਤ ਸੀ, ਇਸ ਕਰਕੇ ਅੱਜ ਉਸ ਦਾ ਵੀ ਉਦਘਾਟਨ ਕੀਤਾ ਗਿਆ। ਇਹ ਦੋਵੇਂ ਉਦਘਾਟਨ ਲਗਭਗ ਸੱਤਰ ਲੱਖ ਰੁਪਏ ਦਾ ਸੱਤਰ ਲੱਖ ਰੁਪਏ ਦਾ ਕੰਮ ਆ ਜਿਹੜਾ ਪਿੰਡ ਦਾ, ਉਹਦਾ ਉਦਘਾਟਨ ਹੋਇਆ ਅੱਜ, ਇੱਕ ਸੜਕ ਦਾ ਤੇ ਇੱਕ ਡਿਸਪੈਂਸਰੀ ਦਾ। ਸੋ ਬੜੀ ਖੁਸ਼ੀ ਦਾ ਮੌਕਾ ਜੀ, ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਸਰਕਾਰ ਦੇ। ਇਸੇ ਤਰੀਕੇ ਨਾਲ ਜੇ ਕੰਮ ਕਰਨਗੇ ਤਾਂ ਲੋਕ ਬਾਰ-ਬਾਰ ਮੌਕਾ ਵੀ ਦੇਣਗੇ।
ਅਸੀਂ ਪਹਿਲਾਂ ਤਾਂ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਪਹਿਲਾਂ ਵੀ ਬਹੁਤ ਸੜਕਾਂ ਵਗੈਰਾ ਜਾਂ ਖੇਡ ਸਟੇਡੀਅਮ ਜਾਂ ਪੰਚਾਇਤ ਘਰ ਲਈ ਗ੍ਰਾਂਟਾਂ ਦਿੱਤੀਆਂ, ਅਤੇ ਅੱਜ ਵੀ ਅਸੀਂ ਜੋ ਉਹਨਾਂ ਨੂੰ ਡਿਮਾਂਡਾਂ ਰੱਖੀਆਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਅਸੀਂ ਉਹ ਸਾਰੀਆਂ ਪੂਰੀਆਂ ਕਰਾਂਗੇ। ਅਤੇ ਅਸੀਂ ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਵਿਕਾਸ ਦੇ ਕੰਮ ਹੋ ਰਹੇ ਆ, ਸਾਰਾ ਵਧੀਆ ਸ਼ਲਾਘਾਯੋਗ ਨੇ।
ਅੱਜ ਕਿਹੜਾ ਕਿਹੜਾ ਪ੍ਰੋਜੈਕਟ ਸ਼ੁਰੂ ਹੋਇਆ?
ਅੱਜ ਸਾਡੇ ਇਹ ਜਿਹੜਾ ਪਿੰਡ ਕਟਾਣੀ ਕਲਾਂ ਦੀ ਜਿਹੜੀ ਮੇਨ ਸੜਕ ਆ, ਕਟਾਣੀ ਅੱਡੇ ਤੋਂ ਲੈ ਕੇ ਭੈਣੀ ਸਾਹਿਬ ਚੌਂਕ 'ਚ ਘੁੰਮ ਕੇ ਜਾਂਦੀ ਆ, ਉਸ ਦਾ ਉਦਘਾਟਨ ਹੋਇਆ। ਇੱਕ ਪਿੰਡ ਦੀ ਫਿਰਨੀ ਆ, ਉਸ ਦਾ ਉਦਘਾਟਨ ਹੋਇਆ।
ਅੱਜ ਸਾਡੇ ਪਿੰਡ ਉਦਘਾਟਨ ਹੋਇਆ ਜਿਹੜੀਆਂ ਟੁੱਟੀਆਂ ਸੜਕਾਂ ਨੇ, ਪਿੰਡ ਦੀ ਫਿਰਨੀ ਹੈ, ਜਿਸ ਤਰ੍ਹਾਂ ਰਾਈਆਂ ਰੋਡ ਹੋ ਗਿਆ, ਲਾਟੋਂ ਰੋਡ ਹੋ ਗਿਆ, ਕੋਟ ਰੰਗ ਗੰਗੂ ਰਾਏ ਰੋਡ ਹੋ ਗਿਆ, ਉਹਦੀ ਰਿਪੇਅਰ ਦੀ ਬਹੁਤ ਡਿਮਾਂਡ ਸੀ ਸਾਡੇ ਏਰੀਏ ਦੇ ਵਿੱਚ। ਉਹ ਮੰਤਰੀ ਸਾਹਿਬ ਨੇ ਅੱਜ ਸਾਡੀ ਗੱਲ ਮੰਨ ਕੇ ਤੇ ਬੜੀ ਚਾਅ ਨਾਲ ਇਹਦਾ ਉਦਘਾਟਨ ਕੀਤਾ। ਅਸੀਂ ਇਸ ਚੀਜ਼ ਦਾ ਬਹੁਤ ਖੁਸ਼ੀ ਮਨਾ ਰਹੇ ਹਾਂ ਸਾਰੇ ਇਕੱਠੇ ਹੋ ਕੇ। ਸਾਡੇ ਪਿੰਡ ਸਾਨੂੰ ਕੁਛ ਰਿਕੁਆਇਰਮੈਂਟ ਗਰਾਊਂਡ ਦੀ ਹੈ, ਜਿਹਦੇ ਵਿੱਚ ਅਸੀਂ ਜਿੰਮ ਦੀ ਮੰਗ ਰੱਖੀ ਹੈ ਕਿ ਸਾਨੂੰ ਜਿੰਮ ਦੀ ਲੋੜ ਹੈ, ਜਿਹਦੇ ਵਿੱਚ ਸਾਡੀ ਕੁਛ ਲਾਇਬ੍ਰੇਰੀ ਬਣਦੀ ਹੈ ਪਿੰਡ ਦੇ ਵਿੱਚ। ਸਾਡੇ ਪ੍ਰਾਇਮਰੀ ਸਕੂਲ ਆ, ਉਹਦੀ ਰਿਪੇਅਰ ਚੱਲ ਰਹੀ, ਉਹਦੇ ਵਾਸਤੇ ਸਾਨੂੰ ਕੁਛ ਚੀਜ਼ਾਂ ਦੀ ਲੋੜ ਹੈ। ਅਸੀਂ ਮੰਤਰੀ ਸਾਹਿਬ ਅੱਗੇ ਬੇਨਤੀ ਰੱਖੀ ਹੈ, ਕਹਿੰਦੇ ਸੀ ਜ਼ਰੂਰ ਅਸੀਂ ਪੂਰੀ ਕਰਾਂਗੇ।
ਖੇਡਾਂ ਦੇ ਮਾਮਲੇ 'ਚ ਗੱਲ ਕਰੀਏ, ਤੁਹਾਡੇ ਪਿੰਡ ਦਾ ਨਾਮ ਪਹਿਲਾਂ ਹੀ ਬੜਾ ਉੱਚਾ।
ਇਹ ਸਭ ਤੋਂ ਵੱਡਾ ਸਰੋਪਾ ਜਾਂਦਾ ਸਾਡੇ ਸਤਿਗੁਰੂ ਜੀ ਦਾ, ਜਿਨ੍ਹਾਂ ਦਾ ਬਹੁਤ ਇਸ ਚੀਜ਼ 'ਚ ਰੁਝਾਨ ਹੈ, ਬਹੁਤ ਜ਼ਿਆਦਾ ਧਿਆਨ ਰੱਖਦੇ ਆ ਛੋਟੀ ਛੋਟੀ ਗੱਲ ਦਾ। ਬੱਚਿਆਂ ਨੂੰ ਪਿੰਡਾਂ 'ਚੋਂ ਹਰ ਪਾਸਿਓਂ ਚੁੱਕ ਚੁੱਕ ਕੇ ਇੱਥੇ ਲਿਆ ਕੇ ਉਹਨਾਂ 'ਤੇ ਹਰ ਪ੍ਰਕਾਰ ਦਾ ਖਰਚਾ ਕਰਕੇ ਮਿਹਨਤ ਕਰਦੇ ਆ, ਉਹਦੇ ਬਦੌਲਤ ਇਹ ਸਾਰਾ ਰਿਜ਼ਲਟ ਆ ਰਿਹਾ।
ਲੁਧਿਆਣਾ ਤੋਂ ਰਕੇਸ਼ ਗਰਗ ਦੀ ਰਿਪੋਰਟ, Punjab Twenty-four.